ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਪਿਛਲਾ ਮੁਆਵਜ਼ਾ ਤਾਂ ਦਿੱਤਾ ਨਹੀਂ, ਇਸ ਵਾਰ ਕਿਸਾਨ ਕੀ ਉਮੀਦ ਰੱਖਣ? congress ਨੇ ਮੁੱਦਾ ਇੱਕ ਵਾਰ ਫਿਰ ਤੋਂ ਚੁੱਕਿਆ ਹੈ। ਪਿਛਲੇ ਦਿਨੀ ਵੀ ਪੰਜਾਬ congress ਦੇ ਵਿਰੋਧੀ ਧਿਰ ਦੇ ਨੇਤਾ sunil jakhar ਨੇ ਸਰਕਾਰ ਤੇ ਕੁਝ ਐਸੇ ਹੀ ਇਲਜ਼ਾਮ ਲਗਾਏ ਕਿ ਸਰਕਾਰ ਕਿਸਾਨਾਂ ਦਾ ਹੱਕ ਮਾਰ ਰਹੀ ਹੈ, ਪਰ cm ਨੇ ਕੁਝ ਐਵੇਂ ਗੱਲ ਨੂੰ ਟਾਲਿਆ ਸੀ।
ਉਹ ਯਾਰ, ਜਾਖੜ ਤਾਂ ਜੇ ਉਹਦੇ ਵੱਸ ਹੋਵੇ ਨਾ ਤਾਂ ਕੀ ਕੁਛ ਕਹਦਾ। ਮੈਂ ਤਾਂ ਉਹਨੂੰ ਕੋਈ ਜ਼ਿੰਮੇਵਾਰ ਨਾ ਕਰਨਾ ਚਾਹੀਦਾ, ਇਹ ਤਾਂ ਦਵਾਨੀ ਵੀ ਨਹੀਂ ਆਈ। ਓਹੋ, ਮੇਰੀ ਗੱਲ ਤਾਂ ਸੁਣੋ ਨਾ, ਮੇਰੀ ਗੱਲ ਤਾਂ ਸੁਣੋ ਨਾ, ਇਹ ਬਿਲਕੁਲ ਗਲਤ ਗੱਲਾਂ ਆਦੇ ਨੇ। ਅਸਲ ਹੈ ਨਾ, ਤੁਸੀਂ ਜਿਹੜਾ ਕੋਈ ਆਦਾ ਤਸਦੀਕ ਤਾਂ ਹੁੰਦਾ ਨਹੀਂ ਪ੍ਰੈਸ ਵਾਲੇ ਤਾਂ। ਹਾਂ ਨਹੀਂ, ਉਹੀ ਮੇਰਾ ਮਤਲਬ ਹੈ ਨਾ, ਪ੍ਰੈਸ ਵਾਲਿਆਂ ਨੂੰ ਕੋਈ ਤਸਦੀਕ ਕਰਕੇ ਵੀ ਗੱਲ ਕਰਨੀ ਚਾਹੀਦੀ। ਇਹ ਨਾ ਕਿ ਮੈਂ ਕੋਈ ਕੁਛ ਆਖ ਦਿਆਂ, ਫਾਇਦਾ ਨਹੀਂ ਹੁੰਦਾ ਇਹਦਾ।
ਪਰ ਅੱਜ ਤਾਂ ਜਾਖੜ ਸਾਹਿਬ ਪੂਰਾ ਹੋਮਵਰਕ ਕਰਕੇ ਪਹੁੰਚੇ ਤੇ ਦੇ ਦਿੱਤੀ ਪੰਜਾਬ ਸਰਕਾਰ ਨੂੰ ਧਮਕੀ ਕਿ ਜੇ ਕਿਸਾਨਾਂ ਦਾ ਬਣਦਾ ਹੱਕ ਨਾ ਦਿੱਤਾ ਗਿਆ ਤਾਂ ਦੇਣਗੇ cm ਦੇ ਘਰ ਬਾਹਰ ਧਰਨਾ।
2014-15 ਦੇ ਅੰਦਰ ਜੋ ਕਿਸਾਨਾਂ ਦਾ ਖਰਾਬਾ ਹੋਇਆ ਸੀ, ਉਹਦੇ ਵਾਸਤੇ ਸੈਂਟਰ ਗਵਰਨਮੈਂਟ ਤੋਂ ਆਇਆ ਜਿਹੜਾ ਪੈਸਾ ਹੈ ਇਹਨਾਂ ਕੋਲ ਤੇ ਸਟੇਟ ਗਵਰਨਮੈਂਟ ਦਾ ਸ਼ੇਅਰ ਮਿਲਾ ਕੇ 270.95 ਕਰੋੜ ਰੁਪਈਆ ਸਰਕਾਰ ਕੋਲ ਪਿਆ, ਜਿਹੜਾ ਅੱਜ ਤਾਈਂ ਕਿਸਾਨਾਂ ਨੂੰ ਨਹੀਂ ਵੰਡਿਆ ਗਿਆ। ਆਹ ਮੇਰਾ ਇੱਕ ਸਪੈਸੀਫਿਕ ਐਲੀਗੇਸ਼ਨ ਹੈ, ਜਿਹੜਾ ਮੈਂ ਉਸ ਦਿਨ ਗੁਰਦਾਸਪੁਰ ਵੀ ਲਾਇਆ ਸੀਗਾ, ਜਿਹਦੇ ਉੱਤੇ ਬਾਦਲ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ sunil jakhar ਨੇ ਆਪਣਾ ਹੋਮਵਰਕ ਨਹੀਂ ਕੀਤਾ। ਮੈਂ ਅੱਜ ਵੀ ਆਪਣੇ ਬਿਆਨ ਤੇ ਕਾਇਮ ਹਾਂ, ਅੱਜ ਤਾਈਂ ਵੀ ਪੈਸੇ ਨਹੀਂ ਆਏ ਤੇ ਅਗਰ ਉਹ ਪੈਸੇ ਇਸ ਹਫਤੇ ਦੇ ਅੰਦਰ ਨਹੀਂ ਵੰਡੇ ਗਏ ਤਾਂ ਸਾਡੀ congress ਲੈਜਿਸਲੇਟਿਵ ਪਾਰਟੀ, ਸਾਰੇ ਐਮਐਲਏ ਸਾਹਿਬਾਨ, ਅਸੀਂ ਜਾ ਕੇ cm ਸਾਹਿਬ ਦੇ ਦਰਵਾਜ਼ੇ ਦੇ ਉੱਤੇ ਧਰਨਾ ਲਾਵਾਂਗੇ। ਮੇਰਾ ਜਿਹੜੇ ਰਿਕਾਰਡ ਦੱਸ ਰਹੇ, ਸੈਂਟਰਲ ਗਵਰਨਮੈਂਟ ਦੇ ਰਿਕਾਰਡ ਹੈ, ਪਹਿਲੀ ਜਿਹੜੀ ਖੇਪ ਆਈ ਸੀ 101 ਕਰੋੜ 60 ਲੱਖ ਰੁਪਏ ਦੀ, ਉਹ 2014 ਜੁਲਾਈ 'ਚ ਸਟੇਟ ਗਵਰਨਮੈਂਟ ਕੋਲ ਆ ਗਏ ਸੀ। ਉਹ ਪੈਸਾ ਅੱਜ ਤਾਈਂ ਕਿਸਾਨਾਂ ਦਾ ਨਹੀਂ ਪਹੁੰਚਿਆ। ਉਸ ਪੈਸੇ ਦਾ ਇਸਤੇਮਾਲ ਕੀਤਾ, ਉਹ ਇੱਕ ਸਾਰੀ ਡਿਟੇਲਡ ਮੇਰੇ ਕੋਲ ਹੈ, ਜਿਹਦੇ ਵਿੱਚ ਆਫੀਸਰਸ ਦੇ ਫੋਰਨ ਟੂਰ ਦੇ ਖਰਚੇ, ਜਿਹਦੇ ਵਿੱਚ ਉਹਨਾਂ ਨੇ ਡਿਸ਼ ਐਂਟਨਾ ਖਰੀਦੇ ਹੈ, ਲੈਪਟਾਪਸ ਖਰੀਦੇ ਹੈ, ਏਅਰ ਕੰਡੀਸ਼ਨਰ ਖਰੀਦੇ ਹੈ, ਪਰ ਕਿਸਾਨ ਨੂੰ ਉਹ ਪੈਸਾ ਨਹੀਂ ਮਿਲਿਆ। ਇਹਦੇ ਵਾਸਤੇ ਸਾਡਾ ਇੱਕ ਬੜਾ ਸੀਰੀਅਸ ਐਲੀਗੇਸ਼ਨ ਹੈ ਵੀ ਜਦੋਂ ਅੱਜ 2015 ਦੀ ਫਸਲ ਜਦੋਂ ਬਰਬਾਦ ਹੋ ਗਈ, ਕਿਸਾਨ ਉਹਦੀ ਕਿਸਾਨ ਕੀ ਆਸ ਰੱਖੂਗਾ ਜਦੋਂ ਕਿਸਾਨ ਨੂੰ ਅਜੇ ਪਿਛਲਾ ਮੁਆਵਜ਼ਾ ਵੀ ਨਹੀਂ ਮਿਲਿਆ?
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.